ਅਗਰ ਹੁਣ ਆਪਾਂ ਵੇਖਾਂਗੇ, ਇਹ ਆਪਣੇ ਕੋਲੇ 4 ਕਿਲੋ ਦਾਣਾ ਹੈਗਾ। ਇਹ ਦਾਣਾ ਆਪਾਂ ਆਪਣੇ ਘਰ ਦਾ ਤਿਆਰ ਕਰਿਆ ਵਾ। ਆਹ ਵੇਖੋ ਵੀ ਜਿਵੇਂ ਤੂੜੀ ਇਹ ਬਿਲਕੁਲ ਆਹ ਤੂੜੀ ਇਹਦੇ ਵਿੱਚ ਇਹ ਵਾਪਸ ਆ ਗਈ। ਇਹਦਾ ਆਉਣ ਦਾ ਕੀ, ਵਾਪਸ ਆਉਣ ਦਾ। ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਣਾ ਵਿਸ਼ਾ ਹੈਗਾ ਤੂੜੀ ਤੇ। ਅੱਜ ਦਾ ਆਪਣਾ ਵਿਸ਼ਾ ਹੈ ਤੂੜੀ ਤੇ, ਗਾਂ ਹੋਵੇ ਜਾਂ ਮੱਝ, ਤੂੜੀ ਦੀ ਆਪਾਂ ਵੇਸਟੇਜ ਕਿਵੇਂ ਰੋਕਣੀ ਆ। ਆਪਾਂ ਗਾਂ ਜਾਂ ਮੱਝ ਨੂੰ ਕੀ ਕਰਦੇ ਆ, ਪਿੰਡਾਂ ਵਾਲੇ ਵੀਰ ਟੋਕਰਾ ਆਪਾਂ ਭਰਦੇ ਆ ਤੇ ਟੋਕਰਾ ਭਰ ਕੇ ਆਪਾਂ ਉਹਦੇ ਮੂਹਰੇ ਸਿੱਟ ਦਿੰਨੇ ਆ। ਜਦੋਂ ਆਪਾਂ ਤੂੜੀ ਸਿੱਟ ਦਿੰਨੇ ਆ, ਉਹਦੇ ਉੱਤੇ ਓਨਾ ਹੀ ਆਪਾਂ ਜਿੰਨਾ ਦਾਣਾ ਪਾਉਣਾ ਹੁੰਦਾ ਦਾਣਾ ਸਿੱਟ ਦਿੰਨੇ ਆਗੇ। ਉਹ ਕੀ ਹੁੰਦਾ ਹੈਗਾ, ਉਹਦੀ ਵੇਸਟੇਜ ਨਾਲੇ ਤਾਂ ਦਾਣੇ ਦੀ ਵੇਸਟੇਜ ਜਾਂਦੀ ਆ ਤੇ ਨਾਲੇ ਆਪਣੀ ਤੂੜੀ ਦੀ ਵੇਸਟੇਜ ਜਾਂਦੀ ਆ। ਹੁਣ ਆਪਾਂ ਗੱਲ ਕਰੀਏ ਵਿਸਤਾਰ ਦੇ ਵਿੱਚ, ਜਿਵੇਂ ਕਿ ਮੇਰੇ ਤਿੰਨ ਚੈਨਲ ਆ, ਤੁਸੀਂ ਇਹਨਾਂ ਨੂੰ ਬਹੁਤ ਭਰਪੂਰ ਹੰਗਾਰਾ ਦਿੱਤਾ ਹੈ। ਹੁਣ ਅਸੀਂ ਇਸ ਹਫਤੇ ਦੀਆਂ ਜਿਹੜੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੂਗਾ, ਉਹਨੂੰ ਤਿੰਨ ਇਨਾਮ ਦਿੱਤੇ ਜਾਣਗੇ। ਉਸ ਵੀਰ ਨੂੰ ਐਤਵਾਰ ਨੂੰ ਇਨਾਮ ਕੱਢੇ ਜਾਣਗੇ। ਵੱਧ ਤੋਂ ਵੱਧ ਭਾਈ ਤੁਸੀਂ ਸ਼ੇਅਰ ਕਰੋ। ਹੁਣ ਆ ਗਏ ਆਪਣੀ ਇਹਦੇ ਤੂੜੀ ਦੇ ਵਿਸ਼ੇ ਤੇ। ਜਿਵੇਂ ਕਿ ਆਪਣੇ ਕੋਲੇ ਗਾਂ ਹੈਗੀ, ਗਾਂ ਨੂੰ ਤੁਸੀਂ ਹੌਲੀ ਟੋਕਰੀ ਇੱਕ ਟਾਈਮ ਦੀ ਤੂੜੀ ਪਾਉਣੀ ਆ, ਉਹਦੇ ਵਿੱਚੋਂ ਭਾਈ 2 ਤੋਂ 1.5 ਕਿਲੋ ਤੂੜੀ ਉਹਦੇ ਵਿੱਚ ਆਊਗੀ, ਉਹ ਸਫੀਸ਼ੈਂਟ ਰਹਿੰਦੀ ਹੈਗੀ। ਤੇ ਉਹਦੇ ਉੱਤੇ ਆਪਾਂ ਦਾਣਾ ਸਿੱਟ ਦਿਓ, ਨਾਲੇ ਜਦੋਂ ਦਾਣਾ ਸਿੱਟ ਦਿਆਂਗੇ ਸਾਰਾ ਦਾਣਾ ਖਾ ਲੈਣਗੇ ਪਸ਼ੂ ਤੇ ਨਾਲੇ ਤੂੜੀ ਖਾ ਲੈਣਗੇ। ਅੱਛਾ, ਜਿਵੇਂ ਹੁਣ ਫਰਜ਼ ਕਰੋ ਜਿਸ ਵੀਰ ਭਰਾ ਕੋਲੇ ਮੱਝ ਆ ਗਈ, ਮੱਝ ਨੂੰ ਤੁਸੀਂ ਕੀ ਕਰਨਾ ਹੈਗਾ, 2 ਤੋਂ 3 ਕਿਲੋ ਧਰ ਦਿਓ। ਜਿਵੇਂ ਇੱਕ ਟੋਕਰੇ ਦੇ ਵਿੱਚ 5 ਕਿਲੋ ਤੂੜੀ ਤੋਂ ਵੀ ਘੱਟ ਤੂੜੀ ਪੈਂਦੀ ਹੈਗੀ, ਕਿਉਂ ਇਹ ਹੌਲੀ ਹੁੰਦੀ ਆ। 3, 3.5 ਕਿਲੋ ਤੂੜੀ ਇੱਕ ਟੋਕਰੀ ਦੇ ਵਿੱਚ ਆ ਜਾਂਦੀ ਆ। ਉਵੇਂ ਜਿਵੇਂ ਆਪਾਂ ਮੱਝ ਦੇ ਖੁਰਲੀ ਦੇ ਵਿੱਚ ਸਿੱਟ ਦਈਏ ਤਾਂ ਉਹ ਕੀ ਕਰਦੀ ਹੈਗੀ, ਉਹਦੇ ਵਿੱਚ ਦਾਣਾ ਸਾਰਾ ਖਾ ਲੈਂਦੀ ਆ ਤੇ ਖੁਰਲੀ ਵਿਹਲੀ ਕਰ ਦਿੰਦੀ ਆ। ਅਗਰ ਆਪਾਂ ਤੂੜੀ ਬਾਹਲੀ ਸਿੱਟਾਂਗੇ, ਬਾਹਲੀ ਤੂੜੀ ਪਾਉਣ ਦੇ ਨਾਲ ਦੁੱਧ ਬਿਲਕੁਲ ਕੋਈ ਦੁੱਧ ਦੇ ਫਰਕ ਨਹੀਂ ਪੈਂਦਾ, ਨਾ ਪਸ਼ੂ ਭੁੱਖਾ ਰਹੇ। ਅਗਰ ਤੂੜੀ ਦੀ ਆਪਾਂ ਜੇ ਗੱਲ ਕਰੀਏ, ਪਸ਼ੂ ਅੰਦਰਲੇ ਪਾਸੇ ਆਪਦੇ ਨੀਰੇ ਨੂੰ, ਤੂੜੀ ਨੂੰ ਸਟੋਰੇਜ ਕਰਕੇ ਇਹ ਰੱਖਦਾ ਹੈਗਾ। ਫੇਰ ਕੀ ਹੈਗਾ, ਅਗਰ ਤੂੜੀ ਆਪਾਂ ਘੱਟ ਕਿਉਂ ਪਾਉਣੀ ਆ, ਉਹਦਾ ਤੁਹਾਨੂੰ ਇੱਕ ਕਾਰਨ ਦੱਸਦਾ ਵੀ 70% ਤੂੜੀ ਗੋਹੇ ਦੇ ਵਿੱਚ ਦੀ ਨਿਕਲਦੀ ਆ ਔਰ ਰੂੜੀ ਦੇ ਉੱਤੇ ਜਾਂਦੀ ਆ।
ਫਾਈਬਰ ਦੀ ਜਿਹੜੀ ਇਹਦੇ ਵਿੱਚੋਂ ਇਹਨੂੰ ਮਿਲਣਾ ਹੈਗਾ ਆਪਣਾ, ਉਹ ਓਨਾ ਕੁ ਸਰੀਰ ਇਹਨੂੰ ਲੈ ਲੈਂਦਾ ਤੇ ਬਾਕੀ ਤੂੜੀ ਵੇਸਟੇਜ ਕੱਢ ਦਿੰਦਾ ਹੈਗਾ। ਉਹ ਕੱਢ ਦਿੰਦਾ। 70% ਭਾਈ ਤੂੜੀ ਆਪਣੀ ਉਧਰ ਗਈ, 30% ਆਪਣੇ ਕੰਮ ਆਈ। ਉਹ ਕੀ ਆਪਾਂ ਜੇ ਪਾਥੀਆਂ ਵੀ ਪਾਥਦੇ ਹਾਂ ਤਾਂ ਤਾਂ ਵੀ ਉਹ ਖਿਲਾਰੀ ਜਾਂਦੇ ਹੈਗੇ ਪਸ਼ੂ, ਤੂੜੀ ਨਿਕਲੀ ਜਾਂਦੀ ਹੈਗੀ ਤੇ ਗੋਹੇ ਨੂੰ ਉਹ ਕਰੀ ਜਾਂਦੀ ਆ। ਅਗਰ ਜਿੰਨੇ ਜ਼ਿਆਦਾ ਤੂੜੀ ਪਾਵਾਂਗੇ, ਓਨਾ ਪਸ਼ੂ ਨੂੰ ਜਿੰਨਾ ਜ਼ਿਆਦਾ ਖਾਊਗਾ ਪੇਟ ਭਰ ਕੇ, ਓਨਾ ਗਾਲਾ ਘੱਟ ਕਰੂਗਾ, ਗਾਲਾ ਘੱਟ ਕਰੂਗਾ ਤੇ ਓਨੀ ਦੁੱਧ ਦੀ ਤਾਦਾਦ ਵੀ ਘਟੂਗੀ। ਇਹਦੇ ਨਾਲ ਕੀ ਆ ਵੀ ਤੂੜੀ ਦੀ ਵੇਸਟੇਜ ਰੋਕਣ ਤੋਂ ਤੂੜੀ ਆਪਾਂ ਥੋੜ੍ਹੀ ਪਾਉਣੀ ਆਗੀ ਤੇ ਗਾਂ ਮੱਝ ਨੂੰ ਜਿਵੇਂ ਅਸੀਂ ਦੱਸੀ ਹੈਗੀ ਉਸ ਹਿਸਾਬ ਨਾਲ ਤੂੜੀ ਪਾਓ ਤੇ ਇਹਦੀ ਆਪਾਂ ਵੇਸਟੇਜ ਰੋਕੀਏ। ਅੱਜ ਆਪਾਂ ਤੁਹਾਨੂੰ ਇਹਦਾ ਇੱਕ ਤਜਰਬਾ ਕਰਕੇ ਦਿਖਾਉਣੇ ਆ ਵੀ ਤੂੜੀ ਕਿੰਨੀ ਪਾਉਣੀ ਆ ਤੇ ਗੋਹੇ ਦੇ ਵਿੱਚ ਕਿੰਨੀ ਜਾਂਦੀ ਆ ਤੇ ਕਿਵੇਂ ਉਹਦੇ ਕਿੰਨੇ ਕਣ ਬਾਹਰ ਨਿਕਲਦੇ ਆ, ਉਹ ਤੁਹਾਨੂੰ ਡੈਮੋ ਕਰਕੇ ਹੁਣ ਦਿਖਾਉਣੇ ਆ। ਵੇਖੋ ਵੀ ਹੁਣ ਆਪਾਂ ਇਹ ਇੱਕ ਗਾਂ ਦੇ ਵਾਸਤੇ ਇੰਨੀ ਤੂੜੀ ਪਾਈ ਆ, ਇਹ 1.5 ਤੋਂ 2 ਕਿਲੋ ਇਹ ਤੂੜੀ ਹੋ ਗਈ। ਸਿਰਫ ਇਹ ਇੰਨੀ ਹੀ ਤੂੜੀ ਪਾਉਣੀ ਆ। ਇਹ ਇੰਨੀ ਤੂੜੀ ਪਾ ਕੇ ਜਿਵੇਂ ਉਹਦੇ ਨਾਲ ਇੱਕ ਬੱਚਾ ਹੈਗਾ, ਬੱਚੇ ਨੂੰ ਇਹ ਤੂੜੀ ਆ ਪਾਤੀ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਦਾਣਾ ਕਿੰਨਾ ਪਾਉਣਾ ਹੈਗਾ। ਅਗਰ ਹੁਣ ਆਪਾਂ ਵੇਖਾਂਗੇ, ਇਹ ਆਪਣੇ ਕੋਲੇ 4 ਕਿਲੋ ਦਾਣਾ ਹੈਗਾ, 4 ਕਿਲੋ ਦਾਣਾ ਹੈ ਤੇ ਤੂੜੀ ਆਪਾਂ ਪਾਈ ਆ ਸਾਰੀ 1.5 ਤੋਂ 2 ਕਿਲੋ। ਇਹ ਦਾਣਾ ਭਾਈ ਆਪਣੇ ਘਰ ਦਾ ਤਿਆਰ ਕਰਿਆ ਵਾ, ਇਹ ਦਾਣਾ ਆਪਾਂ ਆਪਣੇ ਘਰ ਦਾ ਤਿਆਰ ਕਰਿਆ ਵਾ, ਇਹ ਦਾਣਾ ਆਪਾਂ ਆਪਣੇ ਘਰ ਦਾ ਤਿਆਰ ਕਰਿਆ। ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਪਾਈਆਂ ਵੀ ਦਾਣਾ ਭਾਈ ਕੀ ਕੀ ਚੀਜ਼ਾਂ ਪਾ ਕੇ ਤੁਸੀਂ ਤਿਆਰ ਕਰੋ। ਹੁਣ ਇਹਨੂੰ ਆਪਾਂ ਕਰਨਾ ਕੀ ਆ, ਇਹ ਜਿਹੜੀ 1.5 ਕਿਲੋ ਤੋਂ 2 ਕਿਲੋ ਆਪਾਂ ਤੂੜੀ ਲਈ ਆ, ਇਹ 4 ਕਿਲੋ ਦਾਣੇ ਨੂੰ ਆਪਾਂ ਉੱਤੇ ਸਿੱਟ ਦਿਆਂਗੇ। ਜਦੋਂ ਆਪਾਂ ਇਹਨੂੰ ਉੱਤੇ ਸਿੱਟ ਦਿਆਂਗੇ ਤੇ ਪਸ਼ੂ ਭਾਈ ਖਾ ਜੂਗਾ, ਖਾ ਜੂਗਾ, ਬਿਲਕੁਲ ਸਫੀਸ਼ੈਂਟ ਰਹੂਗਾ। ਇੰਨਾ ਦੁੱਧ ਦੇਣਾ ਹੈਗਾ ਤਾਂ ਦਾਣੇ ਨੇ ਦੇਣਾ, ਤੂੜੀ ਨੇ ਨਹੀਂ ਦੇਣਾ ਤੇ ਆਪਾਂ ਵੇਸਟੇਜ ਰੋਕ ਲੈਂਦੇ ਆ। ਹੁਣ ਆਜੋ ਆਪਾਂ ਤੁਹਾਨੂੰ ਗੋਹੇ ਦੇ ਵਿੱਚ ਦਿਖਾਈਏ ਵੀ ਤੂੜੀ ਕਿੰਨੀ ਆਉਂਦੀ ਆ। ਆਹ ਹੁਣ ਤੁਸੀਂ ਵੇਖ ਲਓ ਵੀ ਆਹ ਤੂੜੀ ਦੀ ਵੇਸਟੇਜ ਤੂੜੀ ਆ, ਇਹਦੇ ਵਿੱਚ ਸਾਰੇ ਤੂੜੀ ਦੇ ਬਿਲਕੁਲ ਕਣ ਆ ਗਿਆ। ਇਹ ਤੁਹਾਨੂੰ ਅੱਜ ਡੈਮੋ ਕਰਕੇ ਵੀ ਵਿਖਾ ਦਿੰਨੇ ਆ। ਆਹ ਵੇਖੋ ਵੀ ਜਿਵੇਂ ਤੂੜੀ ਇਹ ਬਿਲਕੁਲ ਆਹ ਤੂੜੀ ਇਹਦੇ ਵਿੱਚ ਇਹ ਵਾਪਸ ਆ ਗਈ। ਇਹਦਾ ਵਾਪਸ ਆਉਣ ਦਾ ਕੀ ਕਾਰਨ ਆਗਾ? ਜਿੰਨੀ ਆਪਾਂ ਜ਼ਿਆਦਾ ਤੂੜੀ ਪਾਵਾਂਗੇ।
ਪਤਾ ਹੀ ਆਪਾਂ ਤਿੰਨ ਇਨਾਮ ਰੱਖੇ ਆ ਜੋ ਕਿ ਅਗਲੇ ਸੰਡੇ ਲਾਈਵ ਨੂੰ ਆਪਾਂ ਕੱਢਾਂਗੇ। ਤਾਂ ਉਹਦੇ ਵਿੱਚ ਬਸ ਕੁਝ ਨਹੀਂ ਕਰਨਾ, ਆਪਣੇ ਜਿਹੜੇ ਤਿੰਨ ਚੈਨਲ ਆ ਇਹ ਤੁਸੀਂ ਸਬਸਕ੍ਰਾਈਬ ਕਰਨੇ ਆ ਤੇ ਉਹਨਾਂ ਦੇ ਸਕਰੀਨਸ਼ਾਟ ਮੈਨੂੰ WhatsApp ਕਰਨਾ ਇਸ ਨੰਬਰ ਤੇ। ਉਸ ਤੋਂ ਬਾਅਦ ਜਿਹੜੀ ਆਪਾਂ 5 ਦਿਨ ਵੀਡੀਓ ਪਾਵਾਂਗੇ, ਜਿਹੜੀ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਜਾਂ ਇਸ ਤੋਂ ਨੈਕਸਟ ਜਿੰਨੀਆਂ ਵੀ ਆਪਣੀਆਂ ਵੀਡੀਓ ਆ ਰਹੀਆਂ, 3 ਤੋਂ 4 ਵੀਡੀਓ ਡੇਲੀ ਜਿਹੜੀ ਵੀਡੀਓ ਆਊਗੀ, ਉਸ ਨੂੰ ਤੁਸੀਂ WhatsApp, Instagram, Facebook ਕਿਸੇ ਵੀ ਆਪਣੇ ਇੱਕ ਪਲੇਟਫਾਰਮ ਤੇ ਸ਼ੇਅਰ ਕਰਨਾ ਹੈ, ਜਿਸ ਦੇ ਤੁਸੀਂ ਮੈਨੂੰ ਰੈਗੂਲਰਲੀ ਪਰ ਡੇ ਤੁਸੀਂ ਮੈਨੂੰ ਸ਼ਾਮ ਨੂੰ ਜਾਂ ਜਦੋਂ 23 ਘੰਟੇ ਹੋ ਗਏ ਉਸ ਨੂੰ ਇੱਕ ਸਕਰੀਨਸ਼ਾਟ ਸ਼ੇਅਰ ਕਰ ਦੇਣਾ। ਜਿਸ ਦੇ ਵਿਊ ਸਾਰਿਆਂ ਨਾਲੋਂ ਵੱਧ ਹੋਏ ਉਸ ਨੂੰ ਪਹਿਲਾ ਇਨਾਮ, ਫਿਰ ਦੂਜਾ ਤੇ ਤੀਜਾ, ਇਸ ਤਰ੍ਹਾਂ ਆਪਾਂ ਤਿੰਨ ਇਨਾਮ ਕੱਢਾਂਗੇ ਤੇ ਉਹ ਆਪਾਂ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਤੇ ਇਹ ਉਹ ਤਿੰਨ ਤੁਹਾਡੇ ਚੋਂ ਹੀ ਹੋ ਸਕਦੇ ਆ ਜੋ ਇਸ ਵੀਡੀਓ ਨੂੰ ਦੇਖ ਰਹੇ ਆ, ਕੋਈ ਵੀ ਤਿੰਨ ਜਾਣੇ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਆਪਣੇ ਸਕਰੀਨਸ਼ਾਟ ਇਸ ਦਿੱਤੇ ਗਏ ਨੰਬਰ ਤੇ ਭੇਜੋ ਮੈਨੂੰ ਤੇ ਆਪਣਾ ਨਾਮ ਤੇ ਫੁੱਲ ਐਡਰੈਸ ਉਸ 'ਚ ਮੈਂਸ਼ਨ ਕਰ ਦਿਓ। ਤੇ ਇਸ ਤਰ੍ਹਾਂ ਹੀ ਵੀਡੀਓ ਨੂੰ, ਚੈਨਲ ਨੂੰ ਪਿਆਰ ਦਿੰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿ ਹੁਣ ਤੁਹਾਨੂੰ ਦਿਖਾਇਆ ਵੀ ਆਪਾਂ ਤੂੜੀ ਡੈਮੋ ਕਰਕੇ ਵੀ ਤੂੜੀ ਆਪਾਂ 1.5 ਤੋਂ 2 ਕਿਲੋ ਇੱਕ ਗਾਂ ਨੂੰ ਪਾਉਣੀ ਆ। ਫਿਰ ਦਾਣਾ ਕਮ ਸੇ ਕਮ ਵੀ ਇੱਕ ਗਾਂ ਦੇ ਮਗਰ ਅਗਰ ਦੁੱਧ ਲੈਣਾ ਤਾਂ ਮੈਂ ਰਿਕਮੈਂਡ ਕਰੂੰਗਾ ਵੀ ਘਰ ਦੀ ਫੀਡ ਬਣਾਈ ਵੀ ਤੁਸੀਂ 4 ਕਿਲੋ ਇੱਕ ਟਾਈਮ ਦੀ ਪਾਓ, 8 ਕਿਲੋ ਰੋਜ਼ ਦੀ ਪਾਓ, 15-16 ਕਿਲੋ ਸਫੀਸ਼ੈਂਟ ਦੁੱਧ ਦੇਊਗੀ। ਅਗਰ ਤੂੜੀ ਤੁਸੀਂ ਜ਼ਿਆਦਾ ਪਾਓਗੇ, ਇਹਦੀ 70% ਗੋਹੇ ਦੇ ਵਿੱਚ ਜਾਊਗੀ, ਜਿਵੇਂ ਕਿ ਮੈਂ ਤੁਹਾਨੂੰ ਗੋਹੇ ਦਾ ਵੀ ਡੈਮੋ ਕਰਕੇ ਧੋ ਕੇ ਦਿਖਾਇਆ ਹੈ। ਅਗਰ ਜੇ ਇਹਦਾ ਸਹੀ ਤਰੀਕੇ ਡੈਮੋ ਕਰਨਾ ਹੈ, ਛਾਲਣੀ ਦੇ ਵਿੱਚ ਗੋਹਾ ਪਾ ਲਓ ਤੁਸੀਂ ਕੋਈ ਵੀ ਲੈ ਕੇ, ਆਪਾਂ ਛਾਲਣਾ ਲੈ ਕੇ ਤੇ ਉਹਨੂੰ ਉਹਦੇ 'ਚ ਪਾਣੀ ਮਾਰੋ ਤਾਂ ਉਹਦੇ ਵਿੱਚ ਤੁਹਾਨੂੰ ਤੂੜੀ ਤੂੜੀ ਹੀ ਤੂੜੀ ਦਿਸੂਗੀ। ਉਹਨੂੰ ਆਪਾਂ ਉਹਦੀ ਤੂੜੀ ਦੀ ਆਪਾਂ ਵੇਸਟੇਜ ਜਾਣ ਤੋਂ ਰੋਕ ਸਕੀਏ। ਕਿਉਂ ਕਮ ਸੇ ਕਮ ਵੀ ਜੇ ਆਪਾਂ ਕਰੀਏ ਤਾਂ 5-6 ਰੁਪਈਏ ਅੱਜ ਇਹਦਾ ਭਾਅ ਹੈਗਾ। ਕਿਉਂ ਕਿਸਾਨ ਭਰਾ ਇਹਦੇ ਕੱਲੀ ਤੂੜੀ ਤੇ ਤਾਂ ਪਸ਼ੂ ਆਪਣੇ ਨਹੀਂ ਆ ਭਾਈ, ਉਹਦੇ ਵਿੱਚ ਕਈ ਅਚਾਰ ਵੀ ਪਾ ਰਹੇ ਹੈਗੇ, ਕਈ ਵੀਰ ਹਰਾ ਪਾ ਰਹੇ ਹੈਗੇ ਉਹਨੂੰ, ਜਿਵੇਂ ਕਿ ਹੁਣ ਬਰਸੀਨ ਵਗੈਰਾ ਦਾ ਸੀਜ਼ਨ ਆ ਜਾਊਗਾ, ਜਮੀ ਵਗੈਰਾ ਦਾ ਸੀਜ਼ਨ ਆ ਜੂ, ਉਹ ਵੀ ਸੀਜ਼ਨ ਆ ਜਾਊਗਾ, ਉਹਦੇ ਨਾਲ ਆਪਾਂ ਹਰਾ ਚਾਰਾ ਵੀ ਜ਼ਰੂਰ ਦੇਣਾ। ਹਰੇ ਚਾਰੇ ਦੇ ਨਾਲ ਵੀ ਪਾਣੀ ਦੀ ਮਾਤਰਾ ਵੱਧਦੀ ਆ ਤੇ ਤੂੜੀ ਨੂੰ ਆਪਾਂ ਘੱਟ ਪਾਉਣਾ ਹੈਗਾ। ਅੱਜ ਦਾ ਸੀਗਾ ਆਪਣਾ ਟੌਪਿਕ ਵੀ ਆਪਾਂ ਤੂੜੀ ਦੀ ਵੇਸਟੇਜ ਕਿਵੇਂ ਰੋਕਣੀ ਆ ਤੇ ਪਸ਼ੂ ਨੂੰ ਥੋੜ੍ਹੀ ਤੂੜੀ ਪਾਉਣੀ ਹੈਗੀ, ਵੀ ਜਿੰਨੀ ਮੈਂ ਤੂੜੀ ਪਾਈ ਆ ਉਨੀ ਭਾਈ ਤੂੜੀ ਪਾਓ ਤੁਸੀਂ ਤੇ ਇਹਦੀ ਵੇਸਟੇਜ ਰੋਕੋ। ਮੇਰੀਆਂ ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।